ਪਤਾ ਨਹੀਂ ਇਹ ਕੀ ਕਰਦੀਆਂ ਦੋਵੇਂ ਜਾਣੀਆਂ। ਆ ਕਿੰਨੀ ਵਾਰੀ ਕਿਹਾ ਬੂਟਿਆਂ ਨੂੰ ਪਾਣੀ ਦਿਆ ਕਰੋ, ਸਾਰੇ ਸੜ ਗਏ ਆ। ਮੈਂ ਹੀ ਦਵਾਂ ਤੇ ਦਵਾਂ। ਦੱਸ, ਜੇ ਮਾਲੀ ਆਂਦਾ ਹੈ ਤੇ ਇੱਕ ਜਾਣੀ ਕੋਲ ਖਲੋ ਜਾਵੇ, ਆ ਸਾਫ ਸਫਾਈ ਤੇ ਕਰਵਾਵੇ। ਮੈਨੂੰ ਕਹਿ ਰੰਦਾ ਕਿ ਬੀਬੀ ਜੀ ਮੈਨੇ ਤਾਂ ਸਾਰਾ ਕੰਮ ਕਰ ਦਿਆ, ਆ ਖੇਹ ਤੇ ਸਵਾਹ ਕੀਤਾ, ਖਲਾਰਾ ਤੇ ਉਸੇ ਤਰ੍ਹਾਂ ਪਿਆ।
ਮੰਮੀ।
ਹਾਂ, ਮੇਰੀ ਗੱਲ ਸੁਣ ਕਿਰਨ।
ਹਾਏ ਹਾਏ, ਕਿੰਨਾ ਚਿੱਕੜ ਆ, ਇੱਧਰ ਆਓ ਜਰਾ।
ਚਿੱਕੜ ਤੇ ਹੈਗਾ ਏ। ਆ ਵੇਖ, ਆ ਬੂਟਿਆਂ ਨੂੰ ਪਾਣੀ ਦੇਣ ਵਾਲਾ ਕਿਉਂ ਨਹੀਂ ਤੁਸੀਂ ਦਿੰਦੀਆਂ ਹੀ ਆ?
ਉਹ ਰਾਤੀ ਮੀਂਹ ਪੈ ਹੀ ਗਿਆ ਸੀ, ਦਿੱਤਾ ਗਿਆ ਪਾਣੀ। ਉਹ ਨਾਲੇ ਇੰਨੀ ਗਰਮੀ ਆ ਕਿ ਸ਼ਾਮੀ ਹੁਣ ਬੂਟਿਆਂ ਨੂੰ ਪਾਣੀ ਦੇਈਏ? ਉਹ ਮਾਲੀ ਕੀ ਕਰਦਾ ਵਾ, ਉਹਨੂੰ ਪੈਸੇ ਦੇਈਦੇ ਆਪਾਂ।
ਇਹੋ ਹੀ ਗੱਲ ਆ, ਇੰਨੀ ਗਰਮੀ ਆ ਤੇ ਬੂਟਿਆਂ ਨੂੰ ਗਰਮੀਆਂ 'ਚ ਪਾਣੀ ਦੇਣਾ, ਹੋਰ ਸਿਆਲ 'ਚ ਥੋੜਾ ਪਾਣੀ ਦੇਣਾ।
ਤੇ ਮਾਲੀ ਕਾਹਦੇ ਵਾਸਤੇ ਰੱਖਿਆ ਵਾ?
ਮਾਲੀ ਹਫਤੇ 'ਚ ਇੱਕ ਦਿਨ ਆਂਦਾ ਕੁੜੀਏ, ਰੋਜ਼ ਨਹੀਂ ਆਂਦਾ।
ਮੰਮੀ, ਤੁਸੀਂ ਮੈਨੂੰ ਜੋ ਕਹਿੰਦੇ ਜੇ, ਹਜੇ ਮੇਰੇ ਵਿਆਹ ਨੂੰ ਟਾਈਮ ਹੀ ਕਿੰਨਾ ਕੁ ਹੋਇਆ ਵਾ। ਉਹ ਜਿਹੜੀ ਤੁਹਾਡੀ ਪਿਆਰੀ ਵੱਡੀ ਨੂੰਹ ਆ, ਉਹਨੂੰ ਕਹੋ ਜਾ ਕੇ। ਮੈਨੂੰ ਜੇ ਤੁਸੀਂ ਸੁਣਾਈ ਜਾਂਦੇ ਜੇ, ਉਹਨੂੰ ਵੀ ਥੋੜਾ ਬਹੁਤਾ ਕੰਮ ਕਹਿ ਦਿਆ ਕਰੋ। ਜਦੋਂ ਦੀ ਮੈਂ ਵਿਆਹ ਕੇ ਆਈ ਆ ਨਾ, ਤੁਸੀਂ ਤੇ ਉਹਨੂੰ ਫ੍ਰੀ ਕਰਤਾ ਵਾ ਤੇ ਸਾਰਾ ਕੰਮ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਪਾਤੀ ਆ। ਥੋੜਾ ਜਿਹਾ ਆਪ ਹੀ ਸੋਚ ਲਓ।
ਪੁੱਤਰ ਜੀ, ਮੈਂ ਸੋਚ ਸਮਝ ਕੇ ਗੱਲ ਕਰਨ ਡਈ ਆ। ਜੋ ਉਹਦਾ ਫਰਜ਼ ਆ ਉਹ ਵੀ ਕਰਦੀ ਆ, ਤੇ ਜੋ ਤੇਰਾ ਫਰਜ਼ ਆ ਤੂੰ ਵੀ ਕਰਦੀ ਆ। ਮੇਰੀ ਗੱਲ ਸੁਣੋ, ਇਹੜੀਆਂ ਜਿੱਦਾਂ ਕਰਦੀਆਂ ਨਾ ਤੁਸੀਂ ਕਿ ਉਹ ਕੰਮ ਕਰੇ ਤੇ ਮੈਂ ਨਾ ਕਰਾਂ, ਮੈਂ ਕਰਾਂ ਤੇ ਉਹ ਨਾ ਕਰੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਦੋਵੇਂ ਭੈਣਾਂ ਰਲ ਮਿਲ ਕੇ ਕੰਮ ਕਰਿਆ ਕਰੋ।
ਮੈਨੂੰ ਨਾ ਕਹੋ, ਮੈਂ ਤੇ ਉਹਨੂੰ ਭੈਣ ਹੀ ਸਮਝਿਆ ਸੀਗਾ। ਬਾਕੀ ਸਹੀ ਕਹਿੰਦੇ ਆ ਲੋਕ, ਜਿਹੜੀ ਆ ਜਠਾਣੀ ਹੁੰਦੀ ਨਾ, ਉਹ ਕਦੀ ਭੈਣ ਨਹੀਂ ਬਣ ਸਕਦੀ। ਭੈਣ ਭੈਣ ਹੀ ਹੁੰਦੀ ਆ। ਇਹੋ ਹੀ ਕਿਤੇ ਮੇਰੀ ਸੱਗੀ ਭੈਣ ਹੁੰਦੀ, ਉਹਨੇ ਮੈਨੂੰ ਕੁਛ ਕਰਨ ਦੇਣਾ ਸੀਗਾ? ਇਹ ਤੇ ਮਿੰਟ ਮਿੰਟ ਤੇ ਆਹ ਤੇਰਾ ਕੰਮ ਰਹਿ ਗਿਆ, ਆ ਤੇਰੀ ਵਾਰੀ ਦੇ ਭਾਂਡੇ ਰਹਿ ਗਈ, ਆ ਤੇਰੀ ਵਾਰੀ ਦਾ ਇਹ ਰਹਿ ਗਿਆ ਈ। ਉਹ ਥੋੜੀ ਜਿਹੀ ਉਹਨੂੰ ਮੱਤ ਦੇ ਦਿਓ। ਕਿੰਨੇ ਕੁ ਸਾਲ ਵਿਆਹ ਨੂੰ ਉਹਦੀ ਨੂੰ ਹੋ ਗਏ ਆ, ਥੋੜਾ ਜਿਹਾ ਸਮਝਾ ਦੇਣਾ ਸੀਗਾ ਕਿ ਤੇਰੀ ਛੋਟੀ ਭੈਣਾਂ ਵਰਗੀ ਆ। ਕਿ ਸਮਝਾਇਆ ਹੀ ਨਹੀਂ ਤੁਸੀਂ ਉਹਨੂੰ?
ਕਿੰਨੇ ਕੁ ਸਾਲ ਹੋ ਗਏ? 2 ਸਾਲ ਤੇਰੇ ਤੋਂ ਪਹਿਲਾਂ ਉਹਦਾ ਵਿਆਹ ਹੋਇਆ। ਉਹਨੇ ਆਂਦਿਆਂ ਸਾਰਾ ਘਰ ਸਾਂਭ ਲਿਆ ਸੀ, ਤੇ ਮੈਂ ਉਸੇ ਤਰ੍ਹਾਂ ਚਾਹਨੀ ਆ ਕਿ ਤੁਸੀਂ ਦੋਵੇਂ ਰਲ ਕੇ ਘਰ ਸਾਂਭੋ।
ਸਹੀ ਕਹਿੰਦੇ ਆ ਸਾਰੇ, ਛੋਟੀ ਨੂੰ ਜੋ ਮਰਜ਼ੀ ਕਰ ਲੇ, ਪਰ ਲਾਡਲੀ ਤੇ ਵੱਡੀ ਨੂੰ ਹੀ ਹੁੰਦੀ ਆ।
ਕਿਰਨ, ਇਹ ਤੇਰੇ ਮਨ ਦਾ ਵਹਿਮ ਆ ਕਿ ਮੈਂ ਪੂਜਾ ਨੂੰ ਪਿਆਰ ਕਰਦੀ ਆ, ਤੈਨੂੰ ਨਹੀਂ ਕਰਦੀ। ਮੇਰੇ ਵਾਸਤੇ ਤਾਂ ਪੁੱਤ ਤੁਸੀਂ ਦੋਵੇਂ ਇੱਕੋ ਜਿਹੀਆਂ ਜੇ ਨਾ।
ਪਿਆਰ ਕਰਦੇ ਉਹ ਮੈਨੂੰ ਵੀ ਦਿਖਣ ਦਿਆ ਵਾ। ਜਦੋਂ ਦੀ ਮੈਂ ਵਿਆਹੀ ਆਈ ਆ ਨਾ, ਮੈਨੂੰ ਤੇ ਤੁਸੀਂ ਪੁੱਛਦੇ ਨਹੀਂ ਜੇ। ਜਿੱਥੇ ਵੀ ਜਾਣਾ ਹੋਵੇ ਨਾ, ਆਪਣੀ ਵੱਡੀ ਲਾਡਲੀ ਨੂੰਹ ਨੂੰ ਲੈ ਕੇ ਜਾਂਦੇ ਜੇ। ਕੱਲ ਬਾਜ਼ਾਰ ਗਏ ਸੀਗੇ, ਮੈਨੂੰ ਕਿਉਂ ਨਹੀਂ ਖੜਿਆ ਨਾਲ ਤੁਸੀਂ? ਕਿ ਮੈਨੂੰ ਕਹਿਣ ਲੱਗੇ ਸ਼ਰਮ ਆਂਦੀ ਸੀਗੀ?
ਮੈਂ ਤੈਨੂੰ ਲੈ ਕੇ ਜਾਣਾ ਸੀ। ਮੈਨੂੰ ਸਗੋਂ ਪੂਜਾ ਨੇ ਕਿਹਾ ਕਿ ਮੰਮੀ ਜੀ ਮੈਨੂੰ ਰਹਿਣ ਦਿਓ, ਤੁਸੀਂ ਕਿਰਨ ਨੂੰ ਲੈ ਕੇ ਜਾਵੋ।
ਜਦੋਂ ਮੈਂ ਤੇਰੇ ਕਮਰੇ ਵੱਲ ਗਈ ਤੇ ਤੂੰ ਤਾਂ ਕੰਪਿਊਟਰ ਤੇ ਕੋਈ ਕੰਮ ਕਰਨ ਡਈ ਸੀ, ਤੇ ਮੈਂ ਸੋਚਿਆ ਕਿ ਸ਼ਾਇਦ ਆਪਣੇ ਆਫਿਸ ਦਾ ਕੋਈ ਕੰਮ ਕਰਨ ਡਈ ਆ।
ਉਹ ਮੇਰੀ ਐਡੀ ਕਿਹੜੀ ਪ੍ਰਾਈਮ ਮਿਨਿਸਟਰ ਨਾਲ ਮੀਟਿੰਗ ਚੱਲਣ ਦੀ ਸੀ? ਜੇ ਤੁਸੀਂ ਆ ਕੇ ਮੈਨੂੰ ਕਹਿ ਦਿੰਦੇ ਤੇ ਮੈਂ ਕਹਿਣਾ ਸੀਗਾ ਨਹੀਂ, ਮੈਂ ਤੁਹਾਡੇ ਨਾਲ ਜਾਣਾ ਨਹੀਂ ਆ। ਤੁਸੀਂ ਅਸਲ 'ਚ ਚਾਹੁੰਦੇ ਹੀ ਨਹੀਂ ਸੀ ਕਿ ਮੈਂ ਤੁਹਾਡੇ ਨਾਲ ਜਾਵਾਂ। ਜੇ ਚਾਹੁੰਦੇ ਹੁੰਦੇ ਨਾ, ਇੱਕ ਵਾਰੀ ਅੰਦਰ ਆ ਕੇ ਮੈਨੂੰ ਕਹਿ ਦਿੰਦੇ। ਅੱਗੇ ਤੁਸੀਂ ਮੇਰੇ ਕਮਰੇ 'ਚ ਪਰਮਿਸ਼ਨ ਲੈ ਕੇ ਆਉਂਦੇ ਜੇ। ਜੇ ਕੱਲ੍ਹ ਤੁਹਾਨੂੰ ਪਰਮਿਸ਼ਨ ਲੈਣ ਦੀ ਲੋੜ ਪੈ ਗਈ ਆ। ਸਭ ਮੈਨੂੰ ਪਤਾ ਵਾ ਤੁਹਾਡਾ। ਤੁਹਾਨੂੰ ਸਿਰਫ ਪੂਜਾ ਭਾਬੀ ਚੰਗੇ ਲੱਗਦੇ ਆ, ਮੈਂ ਨਹੀਂ ਚੰਗੀ ਲੱਗਦੀ। ਇਹ ਫਰਕ ਨਾ ਸਾਫ਼-ਸਾਫ਼ ਦਿਖਦਾ ਮੈਨੂੰ ਤੁਹਾਡੇ ਚਿਹਰੇ ਦੇ ਉੱਤੇ। ਤੇ ਚੱਲੀ ਆ ਮੈਂ ਹੁਣ, ਰੋਟੀ ਦਾ ਟਾਈਮ ਹੋ ਗਿਆ ਹੋਣਾ ਤੁਹਾਡਾ। ਉਹ ਤੁਹਾਡੀ ਲਾਡਲੀ ਨੂੰ ਕਹਾਂ ਕਿ ਮੇਰੇ ਹੱਥ ਦੀਆਂ ਖਾ ਲੋਗੇ?
ਕਿਰਨ, ਤੂੰ ਜੋ ਮਰਜ਼ੀ ਸੋਚੀ ਜਾ, ਮੈਂ ਤੈਨੂੰ ਕੁਝ ਨਹੀਂ ਕਹਿਣਾ, ਪਰ ਮੈਂ ਸਿਰਫ ਤੈਨੂੰ ਇੰਨੀ ਗੱਲ ਜ਼ਰੂਰ ਕਵਾਂਗੀ ਕਿ ਮੈਂ ਤੁਹਾਨੂੰ ਦੋਵਾਂ ਨੂੰ ਬਰਾਬਰ ਦਾ ਪਿਆਰ ਕਰਦੀ ਹਾਂ।
ਦੇਖਦਾ ਵਾ।
ਪਤਾ ਨਹੀਂ ਇਹ ਕਦੋਂ ਸਮਝੂਗੀ। ਇਹਦੇ ਮਨ 'ਚ ਪਤਾ ਨਹੀਂ ਕਾਹਦਾ ਵਹਿਮ ਬੈਠਾ ਹੋਇਆ ਕਿ ਮੰਮੀ ਸਿਰਫ ਵੱਡੀ ਨੂੰ ਪਿਆਰ ਕਰਦੀ ਆ ਤੇ ਮੈਨੂੰ ਨਹੀਂ ਕਰਦੀ।
ਸਾਹਿਲ, ਲੈ ਤੂੰ ਇੱਥੇ ਬੈਠਾ ਵਾ। ਮੇਰੀ ਗੱਲ ਸੁਣ, ਪਾਸਤਾ ਬਣਾਵਾਂ? ਮੈਨੂੰ ਪਤਾ ਤੇਰਾ ਫੇਵਰੇਟ ਹੈਗਾ ਵਾ।
ਪਾਸਤਾ?
ਹਾਂ।
ਭਾਬੀ, ਸੱਚ ਪੁੱਛੋ ਨਾ, ਤੁਸੀਂ ਮੇਰੇ ਦਿਲ ਦੀ ਗੱਲ ਹੀ ਬੁੱਝ ਲਈ ਜੇ।
ਹੈਂ?
ਮੇਰਾ ਨਾ ਬੜਾ ਹੀ ਦਿਲ ਕਰਨ ਡਿਆ ਸੀ ਕਿ ਮੈਂ ਪਾਸਤਾ ਖਾਵਾਂ।
ਚੱਲ ਮੈਂ ਫਟਾਫਟ ਬਣਾ ਕੇ ਆਈ।
ਮੇਰੀ ਗੱਲ ਸੁਣੋ, ਪਰ ਤੁਸੀਂ ਨਾ ਬਣਾਇਓ।
ਹਾਏ, ਕਿੰਨਾ ਚੰਗਾ ਵਾ ਤੂੰ, ਕਿੰਨਾ ਸੋਚਦਾ ਮੇਰੇ ਬਾਰੇ। ਤੈਨੂੰ ਇਹੋ ਹੀ ਹੋਣਾ ਵਾ, ਗਰਮੀ 'ਚ ਭਾਬੀ ਕਿੱਥੇ ਰਸੋਈ 'ਚ ਲੱਗੀ ਰਹੂਗੀ। ਸਹੀ ਗੱਲ ਆ, ਇਹ ਸਾਰੇ ਘਰ 'ਚ ਨਾ ਤੂੰ ਹੀ ਹੈਗਾ ਵਾ ਜਿਹੜਾ ਮੈਨੂੰ ਸਮਝਦਾ ਵਾ। ਮੈਂ ਸਮਝ ਸਕਦੀ ਆ, ਜਦੋਂ ਮੈਂ ਵਿਆਹ ਕੇ ਆਈ ਸੀ ਤੂੰ ਇਹੋ ਹੀ ਕਿਹਾ ਸੀਗਾ ਕਿ ਭਾਬੀ ਤੁਸੀਂ ਨਾ ਮੇਰੀ ਭੈਣ ਜੇ ਅੱਜ ਤੋਂ ਬਾਅਦ। ਹਾਏ ਰੱਬਾ, ਕਿੰਨਾ ਚੰਗਾ ਦਿਓਰ ਮਿਲਿਆ ਮੈਨੂੰ।
ਸੋਚਦਾ? ਹਾਂ ਹਾਂ, ਮੈਂ ਸੋਚਦਾ ਤਾਂ ਹੈਗਾ ਵਾਂ, ਪਰ ਮੈਂ ਇਹ ਸੋਚਦਾ ਵਾਂ ਕਿ ਤੁਸੀਂ ਨਾ ਬਣਾਇਓ। ਪਿਛਲੀ ਵਾਰ ਵੀ ਤੁਸੀਂ ਬਣਾਇਆ ਸੀ ਨਾ, ਐਵੇਂ ਫਿੱਕਾ ਜਿਹਾ ਸੀਗਾ, ਕੁਝ ਖਾਣ ਦਾ ਨਾ ਸਵਾਦ ਹੀ ਨਹੀਂ ਆਇਆ। ਤੁਸੀਂ ਇੱਦਾਂ ਕਰੋ, ਪੂਜਾ ਭਾਬੀ ਨੂੰ ਕਹੋ, ਉਹਨਾਂ ਦੇ ਹੱਥ ਦੀ ਚੀਜ਼ ਨਾ ਬੜੀ ਸਵਾਦ ਬਣਦੀ ਆ। ਤੁਸੀਂ ਇੱਦਾਂ ਕਰੋ, ਭਾਬੀ ਨੂੰ ਕਹਿ ਦਿਓ ਤੁਸੀਂ ਨਾ ਬਣਾਇਓ ਪਲੀਜ਼, ਪਿਛਲੀ ਵਾਰ ਵੀ ਮੈਨੂੰ ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ? ਇਤਨਾ ਕਿਉਂ ਕਹਿਣ ਦਿਆ ਵਾ? ਜਦੋਂ ਮੈਂ ਪਿਛਲੀ ਵਾਰ ਪਾਸਤਾ ਬਣਾਇਆ ਸੀਗਾ, ਤੂੰ ਤੇ ਸਾਰੀ ਪਲੇਟ ਖਾਲੀ ਕਰਤੀ ਹੈਗੀ। ਝੂਠ ਕਿਉਂ ਬੋਲਣ ਡਿਆ ਵਾ?
ਉਹ ਪਲੇਟ ਖਾਲੀ ਨਹੀਂ ਕੀਤੀ ਸੀ, ਤੁਹਾਡੇ ਸਾਹਮਣੇ ਸਿਰਫ ਮੈਂ ਇੱਕ ਹੀ ਬਾਈਟ ਲਿੱਤੀ ਸੀ। ਜਦੋਂ ਤੁਸੀਂ ਗਏ ਸੀ ਤੇ ਸਾਰਾ ਡਸਟਬਿਨ ਸੁੱਟਤਾ ਸੀ ਮੈਂ।
ਨਾ ਮੇਰੀ ਗੱਲ ਸੁਣ, ਡਸਟਬਿਨ 'ਚ ਸੁੱਟਤਾ ਸੀਗਾ, ਸਮਾਨ ਪਤਾ ਕਿੰਨਾ ਮਹਿੰਗਾ ਆਂਦਾ ਵਾ?
ਇੱਕ ਤੇ ਤੁਸੀਂ ਸਾਰੇ ਜਣੇ ਨਾ ਆ ਪੂਜਾ ਦੀ ਪੂਜਾ ਹੀ ਕਰਦੇ ਰਹੋ, ਹੋਰ ਤੁਹਾਨੂੰ ਇਸ ਘਰ 'ਚ ਕੋਈ ਵੀ ਨਹੀਂ ਵੇਖਦਾ। ਇਹੋ ਹੀ ਹਾਲ ਤੇਰਾ ਵਾ ਤੇ ਉਹੋ ਹੀ ਹਾਲ ਮੰਮੀ ਦਾ ਵਾ। ਮੰਮੀ ਨੂੰ ਵੀ ਬਸ ਪੂਜਾ ਤੋਂ ਸਿਵਾਏ ਕੁਛ ਨਹੀਂ ਵੇਖਦਾ, ਤੇ ਤੈਨੂੰ ਵੀ ਪੂਜਾ ਭਾਬੀ ਨੇ ਜਿਹੜਾ ਪਾਸਤਾ ਬਣਾਇਆ ਸੀਗਾ। ਫਿਰ ਇਸ ਤਰ੍ਹਾਂ ਕਰਿਆ ਕਰੋ, ਮੈਨੂੰ ਨਾ ਆਰਡਰ ਦਿਆ ਕਰੋ ਕਿ ਇਹ ਰੋਟੀਆਂ ਬਣਾ ਦਿਓ, ਇਹ ਚਾਹ ਬਣਾ ਦਿਓ, ਉਹ ਵੀ ਆਪਦੀ ਪਿਆਰੀ ਪੂਜਾ ਭਾਬੀ ਨੂੰ ਕਿਹਾ ਕਰੋ ਨਾ। ਇੰਨਾ ਹੀ ਹੈਗਾ ਵਾ ਨਾ ਤੈਨੂੰ, ਤੇ ਮੈਨੂੰ ਅੱਜ ਤੱਕ ਤੇ ਕੁਛ ਨਹੀਂ ਕਹਿਣਾ ਕਿ ਆਹ ਭਾਬੀ ਮੈਨੂੰ ਆਹ ਚੀਜ਼ ਬਣਾ ਦਿਓ ਤੇ ਉਹ ਚੀਜ਼ ਬਣਾ ਦਿਓ। ਜਿਹੜਾ ਵੀ ਕੰਮ ਹੈਗਾ ਨਾ, ਆਪਣੀ ਪੂਜਾ ਭਾਬੀ ਨੂੰ ਕਹੀਂ, ਮੈਨੂੰ ਕਹਿਣ ਦੀ ਲੋੜ ਨਹੀਂ ਆ। ਸਮਝ ਆਈ ਨਾ?
ਭਾਬੀ, ਚੰਗਾ ਹੀ ਹੋਇਆ ਤੁਸੀਂ ਨਾ ਆਪਣੇ ਮੂੰਹੋਂ ਹੀ ਕਹਿ ਤਾ, ਨਹੀਂ ਤਾਂ ਅਸੀਂ ਤਾਂ ਅੱਜ ਤੱਕ ਜੋ ਕੁਝ ਵੀ ਤੁਹਾਡੇ ਹੱਥ ਦਾ ਬਣਿਆ ਹੋਇਆ ਖਾਧਾ ਵਾ ਨਾ, ਮਜਬੂਰੀ 'ਚ ਹੀ ਖਾਧਾ ਵਾ।
ਕੀ ਕਿਹਾ? ਅੱਜ ਤੋਂ ਬਾਅਦ ਨਾ ਮੈਨੂੰ ਕੁਛ ਕਹਿਣਾ ਦੇਈਂ, ਮੈਂ ਤੇਰੇ ਮਾਰ ਕੇ ਘਸੁੰਨ ਤੇਰਾ ਮੂੰਹ ਦੇਗਾ। ਅੱਜ ਤੋਂ ਬਾਅਦ ਮੈਨੂੰ ਕੁਛ ਨਹੀਂ ਕਹਿਣਾ। ਜਿਹੜਾ ਕੁਛ ਵੀ ਮੈਂ ਬਣਾਵਾਂਗੀ ਨਾ, ਬਸ ਆਪਦੇ ਲਈ ਬਣਾਉਣਾ, ਤੇਰੇ ਜੋਗਾ ਕੁਛ ਨਹੀਂ ਬਣਾਉਣਾ। ਜ਼ਿਆਦਾ ਹੀ ਪੂਜਾ ਭਾਬੀ, ਪੂਜਾ ਭਾਬੀ। ਮੰਮੀ ਨੂੰ ਵੇਖ ਲਓ ਪੂਜਾ, ਤੈਨੂੰ ਵੇਖ ਲਓ ਪੂਜਾ ਭਾਬੀ, ਹੋਰ ਵੀ ਕੋਈ ਰਹਿ ਗਿਆ ਇਸ ਘਰ ਦੇ ਵਿੱਚ? ਮੇਰੀ ਤੇ ਕੋਈ ਵੈਲਿਊ ਹੀ ਨਹੀਂ ਆ। ਕਹਿ ਨਾ ਦੇ ਮੈਨੂੰ ਅੱਜ ਤੋਂ ਬਾਅਦ ਕੁਛ। ਜਾ, ਜਾ ਕੇ ਆਪਦੀ ਪੂਜਾ ਭਾਬੀ ਦੀ ਪੂਜਾ ਕਰ ਜਾ ਕੇ। ਅੱਜ ਤੋਂ ਬਾਅਦ ਕਹੀਂ ਨਾ ਕੁਛ ਮੈਨੂੰ।
ਉਹ ਲੈ ਭਾਬੀ, ਗੁੱਸਾ ਕਾਹਨੂੰ ਕਰੀ ਜਾਂਦੇ ਯਾਰ? ਮੇਰੀ ਗੱਲ ਸੁਣੋ, ਜਾਂ ਤਾਂ ਨਾ ਤੁਸੀਂ ਪੂਜਾ ਭਾਬੀ ਕੋਲੋਂ ਬਣਾਉਣਾ ਕੁਛ ਸਿੱਖ ਲਓ, ਉਹ ਨਹੀਂ ਤੇ ਕੁਕਿੰਗ ਕਲਾਸਾਂ ਹੀ ਜੁਆਇਨ ਕਰ ਲਓ। ਤੁਹਾਨੂੰ ਸੱਚ ਦੱਸਾਂ ਨਾ, ਤੁਹਾਡਾ ਬਣਾਇਆ ਹੋਇਆ ਜਿਹੜਾ ਖਾਣਾ ਵਾ ਨਾ, ਉਹ ਤਾਂ ਸਾਡਾ ਸਿੰਬਾ ਵੀ ਨਹੀਂ ਖਾਂਦਾ, ਉਹ ਵੀ ਰਿਜੈਕਟ ਕਰ ਦਿੰਦਾ ਵਾ।
ਵੇ ਦੌੜ ਜਾ, ਦੌੜ ਜਾ ਇੱਥੋਂ। ਇਹ ਨਾ ਹੋਵੇ ਤੂੰ ਮੇਰੇ ਤੋਂ ਆਪਦਾ ਸਿਰ ਪੜਾ ਕੇ ਬਹਿ ਜਾਏਂ। ਜਾਣਾ ਕਿ ਤੂੰ ਉੱਤੋਂ ਹੀ ਸੁੱਟਾਂ ਮੈਂ ਜੁੱਤੀਆਂ ਤੇਰੇ।
ਨਹੀਂ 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 ਭਾਬੀ, ਮੈਂ ਚੱਲਾਂ।
ਦੌੜ ਜਾ।
ਹੁਣ ਕੀ ਦੱਸਾਂ, ਸੱਚ ਤੇ ਕੜਵਾ ਹੀ ਹੁੰਦਾ ਵਾ, ਤਾਂਹੀਓ ਭਾਬੀ ਕੋਲੋਂ ਸੁਣਿਆ ਨਹੀਂ ਜਾਂਦਾ।
ਸਮਝ ਨਹੀਂ ਲੱਗਣ ਡਈ ਅੱਜ ਕਿਹੜੀ ਸਬਜ਼ੀ ਬਣਾਈਏ। ਚਲ ਮੈਂ ਵੇਖਾਂ ਫਰਿੱਜ 'ਚ ਕੀ ਕੀ ਪਿਆ ਹੈ। ਸਬਜ਼ੀ, ਸਬਜ਼ੀ, ਸਬਜ਼ੀ। ਚਲ ਇਸ ਤਰ੍ਹਾਂ ਕਰਦੀ ਆ, ਕਿਰਨ ਦੀ ਸਲਾਹ ਲੈ ਲੈਂਦੀ ਆ। ਲੈ, ਕਿਰਨ ਆ ਹੀ ਗਈ ਹੈ, ਮੈਂ ਤੈਨੂੰ ਆਵਾਜ਼ ਮਾਰਨ ਲੱਗੀ ਸੀ। ਕਿਹੜੀ ਸਬਜ਼ੀ ਬਣਾਈਏ? ਕਿਰਨ, ਮੈਂ ਤੈਨੂੰ ਪੁੱਛਦੀ ਪਈ ਆ, ਸਬਜ਼ੀ ਦੱਸ ਕਿਹੜੀ ਬਣਾਈਏ? ਕੀ ਬਣਾਉਣਾ ਅੱਜ ਤੂੰ?
ਮੈਨੂੰ ਕੀ ਪੁੱਛਣ ਡਏ ਜੇ? ਘਰਦਿਆਂ ਨੂੰ ਪੁੱਛੋ। ਇਹਨਾਂ ਨੂੰ ਕਿਹੜਾ ਮੇਰੇ ਹੱਥ ਦੀ ਚੰਗੀ ਲੱਗਦੀ ਆ। ਜਿਹੜੀ ਖਾਣੀ ਆ, ਮੈਨੂੰ ਨਾ ਪੁੱਛੋ, ਉਹਨਾਂ ਨੂੰ ਪੁੱਛੋ, ਕਿਉਂਕਿ ਤੁਹਾਡੇ ਹੱਥ ਦੀਆਂ ਤੇ ਸਾਰੀਆਂ ਖਾ ਲੈਂਦੇ ਆ, ਮੇਰੇ ਹੱਥ ਦੀ ਤੇ ਕੋਈ ਖਾਂਦਾ ਨਹੀਂ ਆ। ਤੇ ਮੈਨੂੰ ਪੁੱਛਣ ਦੀ ਤੁਹਾਨੂੰ ਲੋੜ ਨਹੀਂ। ਜੋ ਜੀ ਕਰਦਾ ਬਣਾਓ, ਜੋ ਜੀ ਕਰਦਾ ਨਾ ਬਣਾਓ, ਮੈਨੂੰ ਤੇ ਕੋਈ ਫਰਕ ਨਹੀਂ। ਨਾਲੇ ਚੰਗਾ ਵਾ, ਮੈਂ ਨਹੀਂ ਬਣਾਉਂਦੀ, ਇਹੋ ਹੀ ਮੈਨੂੰ ਰਸੋਈ ਤੋਂ ਛੁਟਕਾਰਾ ਮਿਲੂਗਾ।
ਕਿਉਂ ਕਿਰਨ, ਏਦਾਂ ਕਿਉਂ ਕਹਿੰਦੀ ਪਈ ਐ? ਤੂੰ ਜੋ ਵੀ ਬਣਾਨੀ ਐ, ਕਿੰਨਾ ਸਵਾਦ ਤੇ ਬਣਾਨੀ ਐ। ਹਾਲੇ ਤੇ ਕੱਲ ਹੀ ਤੇਰੇ ਭਾਜੀ ਕਹਿਣ ਡੇ ਸੀ, ਆ ਕਿਰਨ ਨੇ ਆਲੂ ਪਨੀਰ ਬੜੇ ਸਵਾਦ ਬਣਾਏ ਆ।
ਕੀ ਹੋ ਗਿਆ ਤੈਨੂੰ? ਸਾਰੇ ਖਾਂਦੇ ਤੇ ਹੈਗੇ ਤੇਰੇ ਹੱਥ ਦੀਆਂ ਸਬਜ਼ੀਆਂ। ਨਾਲੇ ਉਸ ਦਿਨ ਤੂੰ ਉਹ ਪਾਸਤਾ ਵੀ ਬੜਾ ਸਵਾਦ ਬਣਾਇਆ ਸੀ, ਬੱਚਿਆਂ ਨੇ ਵੀ ਕਿੰਨਾ ਖੁਸ਼ ਹੋ ਕੇ ਖਾਧਾ।
ਹਾਂ ਹਾਂ, ਕਰ ਲੋ ਟੀਚਰਾਂ ਤੁਸੀਂ ਵੀ ਮੈਨੂੰ ਪਾਸਤੇ ਦੀਆਂ, ਜਿਵੇਂ ਸਾਹਿਲ ਨੇ ਕੀਤੀਆਂ ਹੈਗੀਆਂ। ਅਗਲੇ ਨੇ ਸਾਰਾ ਪਾਸਤਾ ਡਸਟਬਿਨ 'ਚ ਸੁੱਟਤਾ, ਤੁਸੀਂ ਵੀ ਇਹੋ ਹੀ ਕੁਛ ਕੀਤਾ ਹੋਣਾ ਵਾ, ਇੱਕ ਇੱਕ ਚਮਚਾ ਖਾ ਕੇ ਬਾਕੀ ਦਾ ਸਾਰਾ ਡਸਟਬਿਨ 'ਚ ਸੁੱਟਤਾ ਹੋਣਾ ਵਾ। ਗੱਲ ਤੇ ਇਹ ਆ, ਸਾਰੇ ਘਰਦਿਆਂ ਨੂੰ ਤੇ ਵੱਸ 'ਚ ਤੁਸੀਂ ਕੀਤਾ। ਕਿਹੜਾ ਕਾਲਾ ਜਾਦੂ ਧੂੜਿਆ ਉਹਨਾਂ ਦੇ ਸਿਰ ਦੇ ਉੱਤੇ ਜਿਹੜੇ ਤੁਹਾਡੇ ਤੋਂ ਸਿਵਾ ਕਿਸੇ ਹੋਰ ਦੀ ਗੱਲ ਨਹੀਂ ਕਰਦੇ? ਆਹ ਕੰਮ ਕਰਨਾ ਪੂਜਾ, ਆਹ ਚੀਜ਼ ਸਵਾਦ ਬਣਾਉਂਦੀ ਪੂਜਾ ਭਾਬੀ, ਤੁਸੀਂ ਪੂਜਾ ਭਾਬੀ ਤੋਂ ਸਿੱਖ ਲਓ। ਤੂੰ ਪੂਜਾ ਨੂੰ ਪੁੱਛ ਕੇ ਕਰ ਲਿਆ ਕਰ ਨਾ। ਮੈਂ ਬੁੱਧੂ ਆ? ਮੇਰੇ ਮਾਪਿਆਂ ਨੇ ਮੈਨੂੰ ਕੁਛ ਨਹੀਂ ਸਿਖਾਇਆ ਜਿਹੜਾ ਤੁਹਾਨੂੰ ਸਾਰਾ ਕੁਛ ਆਂਦਾ? ਤੁਸੀਂ ਸਰਵ ਗੁਣ ਸੰਪੰਨ ਜੇ ਤੇ ਮੈਨੂੰ ਕੱਖ ਨਹੀਂ ਆਂਦਾ।
ਕਿਰਨ, ਤੂੰ ਕਿੰਨਾ ਬੋਲੀ ਜਾਂਦੀ ਪਈ ਐ? ਆ ਟੀਚਰਾਂ, ਕਾਲਾ ਜਾਦੂ, ਆ ਕੀ ਕੀ ਕਹੀ ਜਾਂਦੀ ਪਈ ਐ? ਤੈਨੂੰ ਕੌਣ ਏਦਾਂ ਕਹਿੰਦਾ ਹੈ?
ਸੱਚ ਹੀ ਕਹਿਣੀ ਆ।
ਨਾਲੇ ਤੂੰ ਸਾਹਿਲ ਦੀਆਂ ਗੱਲਾਂ ਸੁਣ ਕੇ ਆ ਗਈ ਜਾਪਦੀ ਐ। ਉਹ ਕਮਲੀਏ, ਉਹ ਤੇਰਾ ਛੋਟਾ ਦਿਓਰ ਐ, ਉਹ ਤੈਨੂੰ ਮਜ਼ਾਕ ਕਰਦਾ ਹੋਣਾ ਈ, ਤੇ ਤੂੰ ਉਹਦੀ ਗੱਲ ਸੱਚੀ ਸਮਝ ਕੇ ਤੇ ਤੂੰ ਗੁੱਸਾ ਕਰ ਲਿਆ ਜਾਪਦਾ। ਉਹ ਮੈਂ ਵੀ ਉਹਦੀ ਭਾਬੀ ਆ, ਮੈਨੂੰ ਨਾ ਉਹਦੀ ਆਦਤ ਦਾ ਸਭ ਪਤਾ ਹੈ। ਉਹਨੇ ਤੇਰੇ ਨਾਲ ਮਜ਼ਾਕ ਕੀਤਾ ਹੋਣਾ, ਐਵੇਂ ਕਿੱਦਾਂ ਉਹਨੇ ਸੁੱਟ ਦਿੱਤਾ ਹੋਣਾ ਡਸਟਬਿਨ 'ਚ। ਨਾਲੇ ਮੈਂ ਤੇ ਬੜੇ ਸਵਾਦ ਨਾਲ ਖਾਧਾ ਸੀ ਤੇ।
ਉਹ ਬੱਸ ਕਰ ਜੋ ਭਾਬੀ ਜੀ, ਤੁਸੀਂ ਵੀ ਨਾ ਉੱਤੋਂ ਉੱਤੋਂ ਹੀ ਕਰਦੇ ਜੇ। ਜੇ ਇੰਨਾ ਹੀ ਹੁੰਦਾ ਨਾ, ਤੁਸੀਂ ਉਹਨੂੰ ਸਮਝਾਉਂਦੇ ਕਿ ਪਾਸਤਾ ਸੱਚੀ ਵਧੀਆ ਬਣਿਆ ਸੀ। ਨਾਲੇ ਛੱਡੋ ਪਰਾਂ ਪਾਸਤੇ ਦੀ ਗੱਲ, ਪੁੱਛ ਲਓ ਉਹਨਾਂ ਨੂੰ ਜਿਨ੍ਹਾਂ ਨੇ ਖਾਣਾ ਵਾ।
ਅੱਛਾ, ਪੁੱਛ ਲੈਨੀ ਆ। ਨਾਲੇ ਮੇਰੀ ਗੱਲ ਸੁਣ, ਆ ਸੂਟ ਤੇਰੇ ਤੇ ਬੜਾ ਜੱਚਦਾ ਪਿਆ।
ਹਾਂ ਜਦ ਆ ਸੂਟ ਕਿਤਨਾ।
ਚੱਲ ਕਿਰਨ, ਆ ਛੱਡ ਰੋਟੀ ਪਾਣੀ ਸਬਜ਼ੀ ਦੀਆਂ ਗੱਲਾਂ, ਆ ਸੂਟ ਕਿਸ ਤਰ੍ਹਾਂ ਦਾ ਪਾਇਆ ਤੂੰ? ਆ ਕਿੱਦਾਂ ਦਾ ਰੰਗ ਪਾਇਆ? ਬੋਲ, ਇੱਧਰ ਉੱਧਰ ਕੀ ਹੋਇਆ ਹੈ? ਮੈਨੂੰ ਦੱਸ ਤੇ ਸਹੀ ਆ, ਕਿਸ ਤਰ੍ਹਾਂ ਦਾ ਰੰਗ ਪਾਇਆ ਤੂੰ?
ਗੱਲ ਪਤਾ ਕੀ ਆ, ਤੁਹਾਨੂੰ ਨਹੀਂ ਪਤਾ ਇਸ ਸੂਟ ਬਾਰੇ ਕੁਛ ਵੀ?
ਹਾਂ, ਨਹੀਂ, ਮੈਨੂੰ ਤੇ ਨਹੀਂ ਪਤਾ।
ਫਿਰ ਮੇਰੀ ਗੱਲ ਧਿਆਨ ਨਾਲ ਸੁਣੋ, ਕਿਸੇ ਨੂੰ ਦੱਸਿਓ ਨਾ। ਮੰਮੀ ਨੇ ਤਾਂ ਮੈਨੂੰ ਸਹੁੰ ਪਾਈ ਸੀਗੀ ਕਿ ਪੂਜਾ ਦੇ ਨਾਲ ਬਿਲਕੁਲ ਗੱਲ ਨਾ ਕਰੀ। ਆਹ ਸੂਟ ਮੈਨੂੰ ਮੰਮੀ ਨੇ ਲੈ ਕੇ ਦਿੱਤਾ ਵਾ।
ਇਹ ਸੂਟ ਮੰਮੀ ਨੇ? ਸੱਚੀ ਮੰਮੀ ਨੇ ਇਹ ਸੂਟ ਲੈ ਕੇ ਦਿੱਤਾ ਵੈ?
ਤੇ ਹੋਰ, ਮੰਮੀ ਨੇ ਇਹ ਕਿਹਾ ਸੀਗਾ, ਪੁੱਤ ਆ ਮੈਂ ਸਪੈਸ਼ਲ ਸੂਟ ਤੇਰੇ ਵਾਸਤੇ ਲੈ ਕੇ ਆਈ ਆ, ਇਸ ਕਰਕੇ ਇਸ ਗੱਲ ਦਾ ਪੂਜਾ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਮੈਨੂੰ ਤੇ ਇਹ ਸੀਗਾ ਕਿ ਸ਼ਾਇਦ ਤੁਹਾਨੂੰ ਪਤਾ ਹੋਵੇ, ਪਰ ਤੁਹਾਨੂੰ ਤੇ ਸੱਚੀ ਨਹੀਂ ਪਤਾ। ਇਹਦਾ ਮਤਲਬ ਮੰਮੀ ਤੁਹਾਡੇ ਤੋਂ ਚੋਰੀ ਚੋਰੀ ਮੈਨੂੰ ਗਿਫਟ ਕਰਦੇ ਆ ਤੇ ਤੁਹਾਨੂੰ ਕੁਛ ਦੱਸਦੇ ਹੀ ਨਹੀਂ। ਹਾਏ ਰੱਬਾ।
ਮੰਮੀ ਨੇ ਮੰਮੀ ਨੇ ਇਦਾਂ ਕਿਹਾ?
ਲੈ, ਮੈਂ ਤੁਹਾਨੂੰ ਝੂਠ ਕਿਉਂ ਬੋਲਣਾ ਦੱਸੋ? ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਕਿਹਾ, ਪੂਰਾ ਮੈਂ ਉਸ ਤਰ੍ਹਾਂ ਦੱਸਤਾ। ਅਸਲ 'ਚ ਗੱਲ ਪਤਾ ਕੀ ਆ, ਮੇਰੇ ਦਿਲ 'ਚ ਕੁਛ ਨਹੀਂ ਹੈ ਨਾ, ਤਾਂ ਕਰਕੇ ਮੈਂ ਤੁਹਾਨੂੰ ਸਾਰਾ ਦੱਸਤਾ। ਮੈਨੂੰ ਤੇ ਚਲਾਕੀਆਂ ਆਉਂਦੀਆਂ ਹੀ ਨਹੀਂ ਆ। ਆ ਮੰਮੀ ਨੇ ਮੈਨੂੰ ਕਿਹਾ ਸੀਗਾ, ਹੋ ਸਕਦਾ ਮੰਮੀ ਚਾਹੁੰਦੇ ਹੋਣ ਸਾਡੀਆਂ ਦਰਾਣੀਆਂ ਜਠਾਣੀਆਂ ਦੀ ਆਪਸ 'ਚ ਬਣੇ ਹੀ ਨਾ, ਆਪਾਂ ਦੋਵੇਂ ਰਲ ਕੇ ਨਾ ਰਹੀਏ, ਤਾਂ ਹੀ ਉਹ ਮੈਨੂੰ ਕਹਿੰਦੇ ਸੀਗੇ ਤੂੰ ਪੂਜਾ ਦੇ ਨਾਲ ਨਾ ਘੱਟ ਉੱਠਿਆ ਬੈਠਿਆ ਕਰ।
ਹੈਂ?
ਹਾਂ, ਕਹਿੰਦੇ ਸੀਗੇ ਕਿ ਪੂਜਾ ਦਾ ਨਾ ਸੁਭਾਅ ਥੋੜਾ ਹੋਰ ਤਰ੍ਹਾਂ ਦਾ ਹੈਗਾ ਵਾ। ਮੈਂ ਤੇ ਕਿਹਾ ਮੰਮੀ ਉਹ ਤੇ ਮੇਰੀਆਂ ਵੱਡੀਆਂ ਭੈਣਾਂ ਵਰਗੀ ਆ। ਆਂਦੇ ਨਹੀਂ ਪੁੱਤ, ਜਠਾਣੀਆਂ ਵੀ ਕਦੀ ਭੈਣਾਂ ਬਣਦੀਆਂ ਵਾ, ਇਸ ਕਰਕੇ। ਪਰ ਮੇਰੇ ਦਿਲ 'ਚ ਕੁਛ ਇਸ ਤਰ੍ਹਾਂ ਦਾ ਆਇਆ ਹੀ ਨਹੀਂ ਕਿ ਮੈਂ ਤੁਹਾਨੂੰ ਭੈਣ ਨਾ ਮੰਨਾਂ। ਜਦੋਂ ਮੈਂ ਵਿਆਹ ਕੇ ਆਈ, ਮੈਂ ਤੇ ਉਦੋਂ ਹੀ ਸੋਚ ਲਿਆ ਕਿ ਮੇਰੀ ਵੱਡੀ ਭੈਣ ਜੇ ਤੁਸੀਂ, ਤਾਂ ਕਰਕੇ ਤੇ ਮੈਂ ਤੁਹਾਨੂੰ ਸਾਰਾ ਕੁਝ ਦੱਸਤਾ, ਨਹੀਂ ਤੇ ਮੈਂ ਤੁਹਾਨੂੰ ਦੱਸਣਾ ਹੈਗਾ। ਜਿਸ ਤਰ੍ਹਾਂ ਜਿਸ ਤਰ੍ਹਾਂ ਮੰਮੀ ਨੇ ਮੈਨੂੰ ਪੱਟੀ ਪੜਾਈ, ਮੈਂ ਤੇ ਉਹਨਾਂ ਦੀ ਪੱਟੀ 'ਚ ਆ ਜਾਣਾ ਹੈਗਾ, ਇੱਕ ਵੀ ਗੱਲ ਤੁਹਾਨੂੰ ਨਹੀਂ ਦੱਸਣੀ ਸੀ। ਇਹ ਤੇ ਰੱਬ ਦਾ ਹੀ ਸ਼ੁਕਰ ਆ ਕਿ ਮੇਰੇ ਦਿਮਾਗ ਤੇ ਮੰਮੀ ਦੀਆਂ ਗੱਲਾਂ ਨਹੀਂ ਚੱਲੀਆਂ। ਇਹੋ ਹੀ ਕਿਤੇ ਮੈਂ ਉਹਨਾਂ ਦੀ ਗੱਲ ਸੁਣ ਕੇ ਤੁਹਾਡੇ ਨਾਲ ਹੀ ਲੜ ਪੈਂਦੀ, ਤੁਹਾਨੂੰ ਚੁਗਲੀਆਂ ਕਰਦੀ, ਤੁਹਾਡੇ ਨਾਲ ਲੜਦੀ, ਤੁਹਾਡੇ ਨਾਲ ਬਹਿੰਦੀ ਨਾ, ਤੁਸੀਂ ਮੈਨੂੰ ਬੁਲਾਈ ਜਾਂਦੇ ਤੇ ਮੈਂ ਬੋਲਦੀ ਨਾ, ਉਹ ਕੀ ਇੰਪ੍ਰੈਸ਼ਨ ਪੈਣਾ ਸੀਗਾ।
ਉਹ ਕਿਰਨ, ਤੂੰ ਸਾਰੀਆਂ ਗੱਲਾਂ ਨੂੰ ਛੱਡ ਜਰਾ, ਮਾਰ ਗੋਲੀ। ਸੱਚੀ ਸੱਚੀ ਦੱਸੀ, ਇਹ ਸੂਟ ਮੰਮੀ ਨੇ ਲਿਆਂਦਾ ਨਾ?
ਲੈ ਦੀਦੀ, ਤੁਹਾਡੇ ਨਾਲ ਮੈਂ ਕਿਉਂ ਝੂਠ ਬੋਲਣਾ ਵਾ?
ਮੈਨੂੰ ਪਤਾ ਤੂੰ ਤੇ ਇੰਨੀ ਚੰਗੀ ਐ।
ਉਹੀ ਨਾ। ਕੀ ਹੋਇਆ ਦੀਦੀ, ਕਿਹੜੀਆਂ ਸੋਚਾਂ 'ਚ ਪੈ ਗਏ ਜੇ? ਪਰ ਇਹ ਗੱਲ ਨਾ ਕਿਸੇ ਨਾਲ ਕਰਿਓ ਨਾ ਤੁਸੀਂ।
ਉਹ ਤੂੰ ਚੁੱਪ ਕਰ ਕਿਰਨ, ਤੂੰ ਚੁੱਪ ਹੋ ਜਾ ਜਰਾ, ਆਈ ਮੈਂ।
ਆਹ ਲੱਗੀ ਤੀਲੀ। ਸਾਰੇ ਬੜਾ ਕਰਦੇ ਸੀਗੇ ਪੂਜਾ ਪੂਜਾ ਪੂਜਾ, ਪੂਜਾ ਦੀ ਬੜੀ ਪੂਜਾ ਕਰਦੇ ਸੀਗੇ। ਅੱਜ ਵੇਖੀ ਕਿਵੇਂ ਪੂਜਾ ਦੇ ਸਿਰ ਦਾ ਭੂਤ ਜਿਹੜਾ ਸਾਰਿਆਂ ਤੇ ਚੜਿਆ ਵਾ ਨਾ, ਇੱਕ ਮਿੰਟ 'ਚ ਉਤਰ ਜਾਣਾ। ਇਹੋ ਹੀ ਤੇ ਮੈਂ ਚਾਹੁੰਦੀ ਸੀਗੀ ਕਿ ਪੂਜਾ ਨੂੰ ਛੱਡ ਕੇ ਮੇਰੀ ਸਾਰੇ ਪੂਜਾ ਕਰਨ, ਮੈਨੂੰ ਪੁੱਛਣ। ਤੇ ਨਾਲੇ ਫਿਰ ਮੈਂ ਇਹਨੂੰ ਪੁੱਛਾਂਗੀ, ਉਹ ਜਿਹੜਾ ਗਾਣਾ ਨਹੀਂ ਆਇਆ ਸੀਗਾ, ਪੂਜਾ ਕਿਵੇਂ ਆ, ਕੀ ਕਰਦੀ ਸੀ? ਅੱਗੋਂ ਇਹਨੇ ਪਤਾ ਕੀ ਕਹਿਣਾ, don't disturb ਮੀ ਕਿਰਨ, ਮੈਂ ਝਿੜਕਾਂ ਖਾਂਦੀ ਸੀ।
ਪਤਾ ਨਹੀਂ ਹਰੇ ਕੀ ਹੋਇਆ ਅੱਜ, ਸਰੀਰ ਬੜਾ ਦੁਖਣ ਡਿਆ ਮੇਰਾ।
ਮੰਮੀ।
ਹਾਂ ਪੂਜਾ।
ਮੰਮੀ, ਕੀ ਕਰਦੇ ਪਏ ਜੇ?
ਕੁਝ ਨਹੀਂ, ਪਤਾ ਨਹੀਂ ਕੀ ਗੱਲ ਆ, ਅੱਜ ਮੇਰਾ ਸਰੀਰ ਨਹੀਂ ਠੀਕ, ਸਾਰੀਆਂ ਲੱਤਾਂ ਲੁੱਤਾਂ ਦਰਦ ਕਰਨ ਡਈਆਂ।
ਸਰੀਰ ਤਾਂ ਤੁਹਾਡਾ ਮੈਂ ਹੁਣੇ ਠੀਕ ਕਰਦੀ ਆ, ਪਹਿਲਾਂ ਮੇਰੀ ਗੱਲ ਸੁਣੋ। ਇਹ ਕਿਰਨ ਨੇ ਸੂਟ ਜਿਹੜਾ ਪਾਇਆ ਹੋਇਆ, ਤੁਸੀਂ ਮੇਰੇ ਤੋਂ ਪੁੱਛੇ ਬਿਨਾ ਜਾਂ ਮੈਨੂੰ ਦਿਖਾਏ ਬਿਨਾ ਤੁਸੀਂ ਸੂਟ ਕਿਸ ਤਰ੍ਹਾਂ ਲਿਆਂਦਾ ਹੈ?
ਕੀ ਮਤਲਬ ਤੇਰਾ?
ਮੇਰਾ ਮਤਲਬ ਸਾਫ਼-ਸਾਫ਼ ਹੈ, ਤੁਸੀਂ ਇੰਨੇ ਸਿਆਣੇ ਹੋ, ਇੰਨੇ ਸਮਝਦਾਰ ਹੋ, ਮੈਨੂੰ ਦੱਸੋ ਤੁਸੀਂ ਪਹਿਲੇ ਸੂਟ ਲੈ ਕਿੱਦਾਂ ਆਏ?
ਸੂਟ ਕਿਸ ਤਰ੍ਹਾਂ ਲੈ ਆਈ? ਕਿਹੜੇ ਸੂਟ ਦੀ ਗੱਲ ਕਰਨ ਡਈ ਆ?
ਜਿਹੜਾ ਕਿਰਨ ਨੇ ਪਾਇਆ ਹੈ, ਤੁਸੀਂ ਵੇਖਿਆ ਨਹੀਂ?
ਅੱਛਾ, ਜਿਹੜਾ ਸੂਟ ਉਹਨੇ ਪਾਇਆ ਉਹਦੀ ਗੱਲ ਕਰਨ ਡਈ ਕਿ ਕਿਸੇ ਹੋਰ ਸੂਟ ਦੀ ਗੱਲ ਕਰਨ ਡਈ ਆ?
ਉਹ ਤੁਹਾਨੂੰ ਕਹੀ ਤੇ ਜਾਨੀ ਪਈ ਆ, ਉਹ ਜਿਹੜਾ ਨੇ ਸੂਟ ਪਾਇਆ ਕਰੀਮ ਰੰਗ ਦਾ, ਉਹ ਸੂਟ ਉਹ ਤੁਸੀਂ ਲੈ ਕੇ ਆਂਦਾ। ਕੀ ਹੋ ਗਿਆ ਤੁਹਾਨੂੰ? ਤੁਸੀਂ ਮੈਨੂੰ ਕਿਹਾ ਸੀ ਸਾਡੇ ਘਰ 'ਚ ਜਿਹੜੀ ਨਵੀਂ ਨੂੰਹ ਵਿਆਹ ਕੇ ਆਂਦੀ ਹੈ, ਸਵਾ ਸਾਲ ਤੱਕ ਨਾ ਉਹਨੇ ਲਾਈਟ ਰੰਗ ਪਾਣਾ ਹੈ ਤੇ ਨਾ ਉਹਨੇ ਕਾਲਾ ਰੰਗ ਪਾਣਾ ਹੈ। ਉਹਦੇ ਵਿੱਚ ਐਡੇ ਐਡੇ ਵੱਡੇ ਬਲੈਕ ਰੰਗ ਦੇ ਫੁੱਲ ਲੱਗੇ ਆ। ਤੁਹਾਨੂੰ ਕੀ ਹੋ ਗਿਆ ਵੈ? ਚਲੋ ਜੇ ਉਹਨੇ ਚੂੜਾ ਵਧਾਇਆ ਤੇ ਉਹ ਤੇ ਉਹਦੀ ਮਜਬੂਰੀ ਸੀ, ਗਰਮੀਆਂ ਵਿੱਚ ਨਹੀਂ ਪਾਇਆ ਜਾਂਦਾ। ਚਲੋ ਉਹਨੇ 3-4 ਮਹੀਨੇ ਪਾ ਲਿਆ, ਸਵਾ ਸਾਲ ਨਹੀਂ ਹੋਇਆ ਉਹਦੇ ਵਿਆਹ ਨੂੰ, ਐਡੇ ਲਾਈਟ ਰੰਗ ਦਾ ਸੂਟ ਤੁਸੀਂ ਉਹਨੂੰ ਲਿਆਤਾ। ਮੈਂ ਤੇ ਵੇਖ ਕੇ ਹੀ ਹੈਰਾਨ ਰਹਿ ਗਈ ਕਿ ਕੀ ਹੋ ਗਿਆ। ਨਾਲੇ ਕਿਰਨ ਕਹਿੰਦੀ ਵੀ ਮੰਮੀ ਮੇਰੇ ਵਾਸਤੇ ਲੈ ਕੇ ਆਏ ਸੀ।
ਮੇਰੀ ਗੱਲ ਸੁਣ, ਤੂੰ ਪਾਗਲ ਹੋ ਗਈ ਆ? ਜੇ ਮੈਂ ਤੈਨੂੰ ਨਹੀਂ ਸਵਾ ਸਾਲ ਲਾਈਟ ਸ਼ੇਡਾਂ ਪਾਣ ਦਿੱਤੀਆਂ ਤੇ ਮੈਂ ਉਹਨੂੰ ਕਿੱਥੋਂ ਪਾਣ ਦਿੱਤੀਆਂ ਸੀ? ਉਹਨੂੰ ਸੂਟ ਮੈਂ ਨਹੀਂ ਲੈ ਕੇ ਦਿੱਤਾ।
ਹਾਂ ਹਾਂ ਠੀਕ ਹੈ ਮੰਮੀ, ਹੁਣ ਤੁਸੀਂ ਤੇ ਕਹਿਣਾ ਹੀ ਹੈ ਮੈਂ ਨਹੀਂ ਲਿਆ ਕੇ ਦਿੱਤਾ, ਤੁਸੀਂ ਮੇਰੇ ਤੋਂ ਚੋਰੀ ਜੋ ਉਹਨੂੰ ਲਿਆ ਕੇ ਦਿੱਤਾ ਹੈ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਕੀ ਕਿਹਾ ਸੀ ਕਿਰਨ ਨੂੰ? ਕਿ ਤੁਸੀਂ ਕਿਹਾ ਵਾ ਆ ਜਿਹੜਾ ਮੈਂ ਤੈਨੂੰ ਸੂਟ ਦਿੱਤਾ ਹੈ ਨਾ, ਇਹ ਤੂੰ ਸਵਾ ਪਾ ਤੇ ਪਰ ਤੂੰ ਪੂਜਾ ਨੂੰ ਨਾ ਦੱਸੀ।
ਕੀ ਕਿਹਾ ਸੀ? ਤੇਰਾ ਦਿਮਾਗ ਖਰਾਬ ਹੋ ਗਿਆ? ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਆ? ਮੈਂ ਕਿਉਂ ਕਵਾਂਗੀ ਉਹਨੂੰ, ਕਿਰਨ ਨੂੰ, ਕਿ ਤੂੰ ਵੱਡੀ ਦੀਦੀ ਨੂੰ ਨਾ ਦੱਸੀ? ਯਾਰ ਮੈਂ ਖੁਦ ਆਪਣੇ ਘਰ ਦੀ ਮਾਲਕਨ ਹੈਗੀ ਆ, ਨਾਲੇ ਮੈਂ ਤੁਹਾਡੇ ਦੋਵਾਂ 'ਚ ਕਿਉਂ ਫਰਕ ਕਰਾਂਗੀ? ਤੈਨੂੰ ਇਹਨੇ ਗੱਲ ਕਿੰਨੇ ਕਹੀ ਤੈਨੂੰ ਇਹ ਗੱਲ?
ਮੰਮੀ ਜੀ, ਮੈਂ ਤੁਹਾਨੂੰ ਦੱਸੀ ਤੇ ਜਾਂਦੀ ਪਈ ਆ। ਇੱਕ ਤਾਂ ਤੁਸੀਂ ਉਹਨੂੰ ਐਡਾ ਫਿੱਕਾ ਰੰਗ ਲਿਆਤਾ, ਉੱਤੋਂ ਤੁਸੀਂ ਉਹਨੂੰ ਨਾਲੇ ਕਿਰਨ ਨੂੰ ਕਹਿਤਾ ਕਿ ਤੂੰ ਪੂਜਾ ਨੂੰ ਨਾ ਦੱਸੀ ਕਿ ਮੈਂ ਤੈਨੂੰ ਸੂਟ ਲਿਆ ਕੇ ਦਿੱਤਾ ਵਾ, ਤੂੰ ਉਹਨੂੰ ਕੋਈ ਗੱਲ ਨਾ ਦੱਸਿਆ ਕਰ, ਉਹ ਇੰਜ ਦੀ ਹੈਗੀ ਆ, ਉਹ ਚਲਾਕ ਬੜੀ ਹੈਗੀ ਆ।
ਬਸ ਕਰ ਪੂਜਾ, ਬਹੁਤ ਹੋ ਗਿਆ।
ਬੁਲਾਓ ਮੰਮੀ ਕਿਰਨ ਨੂੰ।
ਕਿਰਨ, ਕਿਰਨ ਕਿੱਥੇ ਹੈਗੀ ਆ? ਇੱਧਰ ਆ, ਇੱਧਰ ਆ।
ਮੈਂ ਤੇ ਨਾ ਚਾਹ ਬਣਾਉਣ ਦੀ ਸੀਗੀ।
ਉਹ ਚਾਹ ਚੂਹ ਨੂੰ ਛੱਡ ਤੇ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਮੈਨੂੰ ਕਹੀਆਂ, ਉਹ ਹੁਣ ਮੰਮੀ ਸਾਹਮਣੇ ਦੱਸ।
ਕਿਰਨ,
ਮੈਂ ਕਹੀ ਆ?
ਉਹਦੇ ਨਾਲ ਤੇਰਾ ਗੱਲ ਕਰਨ ਦਾ ਕੋਈ ਮਤਲਬ ਨਹੀਂ, ਮੇਰੇ ਨਾਲ ਗੱਲ ਕਰ। ਆਹ ਸੂਟ ਤੈਨੂੰ ਮੈਂ ਲੈ ਕੇ ਦਿੱਤਾ ਹੈ? ਦੇ ਜਵਾਬ।
ਨਹੀਂ ਨਹੀਂ, ਤੁਸੀਂ ਕਿੱਥੋਂ ਲੈ ਕੇ ਦੇਣਾ? ਉਹ ਇਹ ਸੂਟ ਤੇ ਮੈਂ ਆਪ ਲੈ ਕੇ ਆਈ ਸੀਗੀ, ਇੰਗਲਿਸ਼ ਕਲਰ ਆ ਨਾ, ਮੈਨੂੰ ਵਧੀਆ ਲੱਗਦਾ। ਦੀਦੀ ਤੁਹਾਨੂੰ ਮੈਂ ਦੱਸਿਆ ਤੇ ਸੀਗਾ।
ਕਿਰਨ, ਤੂੰ ਝੂਠ ਬੋਲਦੀ ਪਈ ਐ।
ਮੈਨੂੰ ਝੂਠ ਬੋਲਣ ਦੀ ਕੀ ਲੋੜ ਆ? ਮੈਂ ਤੁਹਾਨੂੰ ਸਾਫ਼-ਸਾਫ਼ ਕਿਹਾ ਸੀਗਾ ਕਿ ਇੰਗਲਿਸ਼ ਕਲਰ ਮੈਨੂੰ ਬਹੁਤ ਸੋਹਣੇ ਲੱਗਦੇ ਆ, ਇਹ ਤੇ ਮੈਂ ਆਪ ਲੈ ਕੇ ਆਈ ਹਾਂ ਆਪਣੀ ਪਸੰਦ ਦੇ ਨਾਲ।
ਕਿਰਨ, ਤੂੰ ਮੈਨੂੰ ਸਾਫ਼-ਸਾਫ਼ ਕਿਹਾ ਸੀ।
ਬਸ ਬਸ ਪੂਜਾ, ਪੂਜਾ ਬਸ।
ਇਹਦਾ ਫੈਸਲਾ ਹੁਣ ਗੋਲਡੀ ਕਰੇਗਾ।
ਨਹੀਂ ਨਹੀਂ, ਇਹਨਾਂ ਨੂੰ ਕਹਿਣ ਦੀ ਕੀ ਲੋੜ ਆ?
ਕਿਉਂ? ਉਹਨੂੰ ਕਹਿਣ ਦੀ ਕਿਉਂ ਨਹੀਂ ਲੋੜ ਹੈ ਕਿ ਅੱਜ ਤੂੰ ਇੱਕ ਗੱਲ ਦਾ ਝੂਠ ਬੋਲਿਆ, ਕੱਲ ਨੂੰ ਤੂੰ ਦੋ ਬੋਲੇਂਗੀ, ਫਿਰ 10 ਬੋਲੇਂਗੀ, ਫਿਰ ਮੇਰੇ ਘਰ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਲੜਾਈ ਹੋਏਗੀ। ਤੇ ਮੈਂ ਨਹੀਂ ਚਾਹੁੰਦੀ ਕਿ ਮੇਰੀਆਂ ਨੂੰਹਾਂ ਆਪਸ ਵਿੱਚ ਲੜਨ। ਇਹ ਤੁਹਾਨੂੰ ਦੱਸਣਾ ਹੀ ਦੱਸਣਾ। ਤੇ ਜਾਂ ਫਿਰ ਮੈਨੂੰ ਇਹ ਦੱਸ ਕਿ ਇਹ ਸਭ ਕੁਝ ਤੂੰ ਕਿਉਂ ਕੀਤਾ, ਕਿਉਂ ਝੂਠ ਬੋਲਿਆ, ਮੈਨੂੰ ਇਹ ਦੱਸ।
ਠੀਕ ਆ, ਤੁਸੀਂ ਸੁਣਨਾ ਹੀ ਆ ਨਾ, ਤੇ ਮੈਂ ਤੁਹਾਨੂੰ ਦੱਸ ਦਿੰਨੀ ਆ।
ਹਾਂ, ਮੈਂ ਤਿਆਰ ਆ, ਸੁਣਾ।
ਜਦੋਂ ਦੀ ਮੈਂ ਵਿਆਹ ਕੇ ਆਈ ਆ ਨਾ, ਤੁਹਾਨੂੰ ਸਾਰਿਆਂ ਨੂੰ ਬਸ ਪੂਜਾ ਦੀ ਤੋਂ ਸਿਵਾ ਹੋਰ ਕੋਈ ਨਹੀਂ ਵੇਖਦਾ। ਜਿਹੜਾ ਵੀ ਕੰਮ ਕਹੋ, ਆ ਪੂਜਾ ਵਧੀਆ ਕਰਦੀ ਆ, ਆ ਸਾਹਿਲ, ਆ ਪੂਜਾ ਭਾਬੀ ਵਧੀਆ ਡਿਸ਼ਾਂ ਬਣਾਉਂਦੀ ਆ, ਤੁਹਾਨੂੰ ਤੇ ਕੁਝ ਬਣਾਉਣਾ ਹੀ ਨਹੀਂ ਆਉਂਦਾ। ਤੁਸੀਂ ਕੋਈ ਵੀ ਸਲਾਹ ਲੈਣੀ ਹੁੰਦੀ ਆ, ਪੂਜਾ ਭਾਬੀ ਕੋਲ ਜਾਂਦੇ ਜੇ, ਕੁਛ ਵੀ ਕਰਨਾ ਹੁੰਦਾ ਵਾ, ਇਹ ਤੋਂ ਤੱਕ ਕਿ ਇਹਨਾਂ ਨੇ ਵੀ ਕੋਈ ਕੰਮ ਕਹਿਣਾ ਹੁੰਦਾ ਨਾ, ਪੂਜਾ ਭਾਬੀ ਨੂੰ ਹੀ ਕਹਿੰਦੇ ਆ। ਨਾ ਮੇਰੀ ਕੋਈ ਵੈਲਿਊ ਨਹੀਂ ਇਸ ਘਰ ਦੇ ਵਿੱਚ? ਮੈਂ ਵੀ ਤੇ ਇਸ ਘਰ ਦੀ ਨੂੰਹ ਹੀ ਆ ਨਾ, ਮੈਨੂੰ ਕਿਉਂ ਨਹੀਂ ਤੁਸੀਂ ਸਾਰੇ ਜਾਣੇ ਕਹਿੰਦੇ? ਸਭ ਤੋਂ ਜ਼ਿਆਦਾ ਤੇ ਪੂਜਾ ਭਾਬੀ ਨੂੰ ਹੀ ਪੁੱਛਿਆ ਜਾਂਦਾ ਇਸ ਘਰ ਦੇ ਵਿੱਚ, ਮੈਨੂੰ ਤੇ ਪੁੱਛਿਆ ਨਹੀਂ ਜਾਂਦਾ।
ਨੀ ਮੇਰੀ ਕਮਲੀ ਧੀਏ, ਨੀ ਇਹ ਗੱਲ ਨੂੰ ਲੈ ਕੇ ਤੂੰ ਇੰਨਾ ਝੂਠ ਬੋਲਣ ਲੱਗ ਪਈ ਆ। ਮੈਨੂੰ ਇੱਕ ਗੱਲ ਦੱਸ, ਤੇਰੇ ਵਿਆਹ ਨੂੰ ਕਿੰਨੇ ਮਹੀਨੇ ਹੋਏ ਆ? ਦੱਸ, ਕਿੰਨੇ ਮਹੀਨੇ ਹੋਏ ਆ?
5-6 ਮਹੀਨੇ ਹੋਏ ਆ।
5-6 ਮਹੀਨੇ। ਤੇ ਤੇਰੇ ਵਿਆਹ ਨੂੰ 2-3 ਸਾਲ। ਜਦੋਂ ਇਹ ਇਸ ਘਰ ਵਿੱਚ ਆਈ ਸੀ ਨਾ, ਇਹਨੂੰ ਵੀ ਇਸ ਘਰ ਬਾਰੇ ਕੁਝ ਨਹੀਂ ਸੀ ਪਤਾ। ਇਹਨੂੰ ਵੀ ਇਸ ਘਰ ਨੂੰ ਜਾਣਨ ਲੱਗਿਆ 2, 4, 5 ਮਹੀਨੇ ਲੱਗੇ। ਇਹ ਸਿੱਖ ਗਈ, ਉਹ ਮਾਹੌਲ 'ਚ ਢਲ ਗਈ। ਇਹਨੂੰ ਹੁਣ ਸਭ ਦਾ ਪਤਾ ਹੈ ਕਿ ਪਾਪਾ ਨੂੰ ਕੀ ਦੇਣਾ ਹੈ, ਗੋਲਡੀ ਨੂੰ ਕੀ ਦੇਣਾ ਹੈ, ਹੈਪੀ ਨੂੰ ਕੀ ਦੇਣਾ ਹੈ, ਸਾਹਿਲ ਨੂੰ ਕੀ ਦੇਣਾ ਹੈ। ਉਹ ਇਹਨੂੰ ਚੀਜ਼ਾਂ ਖਾਣ ਦੀ ਆਦਤ ਪੈ ਗਈ ਆ। ਜਦੋਂ ਇਸ ਘਰ ਵਿੱਚ ਆਈ ਸੀ ਨਾ, ਇਹ ਵੀ ਨਮਕ ਵੱਧ ਘੱਟ ਕੋਸ਼ਿਸ਼ ਕਰਦੀ ਹੁੰਦੀ ਸੀ ਇਹ ਚੀਜ਼ ਕਰਨ ਦੀ ਕਿ ਮੈਂ ਇਹਨਾਂ ਮੁਤਾਬਿਕ ਢਲਾਂ, ਪਰ ਸਮਾਂ ਲੱਗਾ। ਵੇਖ ਪੁੱਤਰ, ਤੂੰ ਵੀ ਇਹ ਚੀਜ਼ ਸਮਝ ਆਏਂਗੀ, ਤੈਨੂੰ ਵੀ ਸਮਾਂ ਲੱਗੇਗਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹ ਜੇ ਕੰਮ ਕਰਦੀ ਆ ਤੇ ਤੈਨੂੰ ਇੰਜ ਕਿਉਂ ਲੱਗਦਾ ਕਿ ਸ਼ਾਇਦ ਆਪਾਂ ਸਾਰੇ ਉਹਨੂੰ ਪਿਆਰ ਕਰਦੇ ਆ, ਮੈਂ ਉਹਨੂੰ ਪਿਆਰ ਕਰਦੀ ਆ। ਮੇਰੇ ਵਾਸਤੇ ਤਾਂ ਤੁਸੀਂ ਦੋਵੇਂ ਇੱਕੋ ਜਿਹੀਆਂ ਜੇ ਨਾ, ਮੈਂ ਤਾਂ ਤੁਹਾਡੇ ਦੋਵਾਂ 'ਚ ਫਰਕ ਨਹੀਂ ਨਾ ਰੱਖਦੀ। ਪਰ ਵੇਖ ਕਿਰਨ, ਜਿਹੜੀ ਤੂੰ ਅੱਜ ਗੱਲ ਕੀਤੀ ਹੈ ਨਾ, ਅੱਜ ਇੱਕ ਝੂਠ ਦੀ ਸ਼ੁਰੂਆਤ ਕੀਤੀ ਹੈ ਨਾ, ਇਹ ਤੇਰਾ ਝੂਠ ਤੂੰ ਸੋਚ ਕਿੱਥੋਂ ਤੱਕ ਜਾ ਸਕਦਾ ਹੈ।
ਜੇ ਤੂੰ ਇਸ ਗੱਲ ਨੂੰ ਵਧਾਵਾ ਦੇਣਾ ਚਾਹਨੀ ਆ, ਪਰਿਵਾਰ ਨੂੰ ਤੋੜਨਾ ਚਾਹਨੀ ਆ, ਤੇ ਜਿੰਨੇ ਮਰਜ਼ੀ ਝੂਠ ਬੋਲੀ ਜਾ। ਮੇਰੇ ਵਾਸਤੇ ਤਾਂ ਪੁੱਤਰੋ ਤੁਸੀਂ ਦੋਵੇਂ ਇੱਕੋ ਜਿੱਕੀਆਂ ਜੇ। ਜੇ ਮੈਂ ਉਹਨੂੰ ਚੀਜ਼ ਲਿਆ ਕੇ ਦਵਾਂਗੀ ਨਾ, ਤੇ ਮੈਂ ਤੈਨੂੰ ਵੀ ਲਿਆ ਕੇ ਦਵਾਂਗੀ। ਪਰ ਜੋ ਤੂੰ ਅੱਜ ਕੀਤਾ ਨਾ, ਗਲਤ ਕੀਤਾ।
ਨਾਲੇ ਮੈਂ ਵੀ ਸੋਚਾਂ ਕਿ ਮੰਮੀ ਨੇ ਸੂਟ, ਚਲੋ ਲੈਣ ਦੇਣ ਦੀ ਗੱਲ ਦਾ ਨਹੀਂ ਮੈਨੂੰ ਹੈਗਾ ਸੀ ਕਿ ਉਹਨੂੰ ਲਿਆ ਕੇ ਦਿੱਤਾ ਜਾਂ ਨਹੀਂ। ਇੱਕ ਦਿਨ ਇਹ ਲਾਈਟ ਕਲਰ ਪਾਇਆ ਕਿ ਮੰਮੀ ਨੇ ਇਸ ਤਰ੍ਹਾਂ ਕਿਵੇਂ ਕਰਤਾ।
ਹਾਂ
ਨਾਲੇ ਮੰਮੀ, ਤੁਹਾਨੂੰ ਯਾਦ ਹੈ ਜਦੋਂ ਕਿਰਨ ਵਿਆਹ ਕੇ ਆਈ ਸੀ ਤੇ ਆਪਾਂ ਸਾਰਿਆਂ ਨੇ ਫੈਸਲਾ ਕੀਤਾ ਸੀ ਕਿ ਇਹਨੂੰ ਆਪਾਂ 6-7 ਮਹੀਨੇ ਕੋਈ ਕੰਮ ਨਹੀਂ ਕਹਿਣਾ, ਜੋ ਇਹਦਾ ਜੀ ਕਰਦਾ ਜਿੱਥੇ ਮਰਜ਼ੀ ਘੁੰਮੇ ਫਿਰੇ, ਹੌਲੀ ਹੌਲੀ ਇਹਨੂੰ ਆਪੇ ਸਮਝ ਲੱਗ ਜਾਏਗੀ, ਫਿਰ ਆਪਾਂ ਹੌਲੀ ਹੌਲੀ ਇਹਨੂੰ ਕੰਮ ਕਹਿਣਾ ਸ਼ੁਰੂ ਕਰ ਦਾਂਗੇ।
ਹਾਂ, ਤੇ ਇਸ ਕਰਕੇ ਆਪਾਂ ਪੂਜਾ ਨੂੰ ਕਹਿੰਦੇ ਸੀ। ਦੂਸਰੀ ਗੱਲ, ਤੂੰ ਨੌਕਰੀ ਕਰਦੀ ਆ, ਸਵੇਰੇ ਜਾਂਦੀ ਆ, ਸ਼ਾਮਾਂ ਨੂੰ ਆਉਂਦੀ ਆ, ਥੱਕੀ ਹੁੰਨੀ ਆ, ਤੇ ਪੂਜਾ ਸਾਨੂੰ ਕਹਿੰਦੀ ਕਿ ਜਿੱਥੇ ਮੈਂ ਪਹਿਲਾਂ ਕੰਮ ਕਰਦੀ ਸੀ ਮੈਂ ਹੁਣ ਕਰ ਲਿਆ ਕਰੂੰਗੀ। ਐਸ ਕਰਕੇ ਕਿਰਨ ਜੋ ਆਪਣੀ ਮਰਜ਼ੀ ਨਾਲ ਕਰਨਾ ਚਾਹੂਗੀ ਤੇ ਕਰ ਲਿਆ ਕਰੂਗੀ।
ਸਹੀ ਗੱਲ ਆ ਮੰਮੀ, ਤੁਸੀਂ ਦੋਵੇਂ ਜਾਣੇ ਮੈਨੂੰ ਮਾਫ ਕਰ ਦਿਓ। ਮੈਨੂੰ ਨਾ ਇਨਸਿਕਿਉਰਿਟੀ ਜਿਹੀ ਹੋ ਗਈ ਸੀ ਕਿ ਮੈਨੂੰ ਤੇ ਕੋਈ ਪੁੱਛਦਾ ਨਹੀਂ ਆ, ਬਸ ਪੂਜਾ ਭਾਬੀ ਨੂੰ ਹੀ ਪੁੱਛਦੇ ਆ।
ਯਾਨੀ ਕਿ ਤੇਰੀ ਗਲਤ ਸੋਚ ਹੋ ਗਈ।
ਹਾਂਜੀ।
ਤੇ ਇੱਕ ਵੇਲਾ ਪੂਜਾ, ਇਹ ਛੋਟੀ ਜਿਹੀ ਸੋਚ ਨੇ ਕਿੱਥੋਂ ਤੱਕ ਪਹੁੰਚ ਗਈ ਕਿ ਲੜਾਈ ਕਰਵਾਉਣ ਦਾ ਪੂਰਾ ਘਰ ਪਾੜ ਜਾਣਾ ਸੀ। ਇਸ ਕਰਕੇ ਤੇਰੀ ਤਾਂ ਸੋਚ ਸਹੀ ਹੋ ਗਈ ਆ, ਪਰ ਕੁਝ ਦਰਾਣੀਆਂ ਦੀ ਸੋਚ ਹਜੇ ਵੀ ਇਹ ਹੋਏਗੀ ਕਿ ਸ਼ਾਇਦ ਵੱਡੀ ਜਠਾਣੀ ਨੂੰ ਹੀ ਜ਼ਿਆਦਾ ਪਿਆਰ ਕੀਤਾ ਜਾਂਦਾ, ਸਾਨੂੰ ਨਹੀਂ ਕੀਤਾ ਜਾਂਦਾ। ਬਿਲਕੁਲ ਗਲਤ ਗੱਲ ਹੈ ਜੀ। ਜਿਹੜੀਆਂ ਸੱਸਾਂ ਹੁੰਦੀਆਂ ਨਾ, ਉਹ ਸਾਰਿਆਂ ਨੂੰ ਇੱਕੋ ਜਿੱਕਾ ਹੀ ਪਿਆਰ ਕਰਦੀਆਂ। ਦੂਸਰੀ ਗੱਲ, ਇਹਦੇ 'ਚ ਪੂਜਾ ਨੇ ਇੱਕ ਬੜਾ ਅੱਛਾ ਮੈਸੇਜ ਦਿੱਤਾ ਕਿ ਹਜੇ ਵਿਆਹੀ ਆਈ ਨੂੰ ਟਾਈਮ ਥੋੜ੍ਹਾ ਹੋਇਆ, ਮੈਂ ਚਾਹੁੰਦੀ ਹਾਂ ਕਿ ਉਹਨੂੰ 5-6 ਮਹੀਨੇ ਰਿਲੈਕਸ ਕਰਵਾਇਆ ਜਾਵੇ। ਤੇ ਸਾਰਿਆਂ 'ਚ ਇਹ ਗੱਲ ਹੋਈ ਹੋਏਗੀ ਪਹਿਲਾਂ ਹੀ ਫੈਮਿਲੀ ਦੇ ਵਿੱਚ, ਐਸ ਕਰਕੇ ਛੋਟੀ ਨੂੰਹ ਨੂੰ ਘੱਟ ਕੰਮ ਕਿਹਾ ਜਾਂਦਾ। ਇਹਦਾ ਮਤਲਬ ਇਹ ਨਹੀਂ ਕਿ ਜੇ ਉਹਨੂੰ ਕੰਮ ਘੱਟ ਕਿਹਾ ਜਾਂਦਾ ਤੇ ਉਹਨੂੰ ਕੋਈ ਪਿਆਰ ਨਹੀਂ ਕਰਦਾ।
ਹਾਂ, ਉਹਨੂੰ ਘਰੋਂ ਨੈਗਲੈਕਟ ਕੀਤਾ ਹੈ, ਇਹਦਾ ਮਤਲਬ ਇਹ ਨਹੀਂ ਹੈਗਾ, ਇਹ ਤੇ ਆਪਣੀ ਆਪਣੀ ਸੋਚ ਤੇ ਡਿਪੈਂਡ ਹੈ ਜੀ।
ਹਾਂ,
ਬਿਲਕੁਲ ਜੀ, ਪਰ ਕਈ ਦਰਾਣੀਆਂ ਨੂੰ ਇਹ ਹੋ ਜਾਂਦਾ ਵਾ ਕਿ ਮੈਨੂੰ ਤੇ ਪੁੱਛਦੇ ਨਹੀਂ ਆ, ਸਾਰੀ ਅਹਿਮੀਅਤ ਹੀ ਵੱਡੀ ਨੂੰਹ ਨੂੰ ਦਿੰਦੇ ਆ। ਤੇ ਜਿਹੜਾ ਵੀ ਸੋਚਦਾ ਵਾ ਇਸ ਤਰ੍ਹਾਂ ਨਾ ਸੋਚਿਆ ਕਰੋ, ਇਸ ਤਰ੍ਹਾਂ ਘਰ ਹੀ ਖਰਾਬ ਹੋਣਾ ਵਾ, ਹੋਰ ਤੇ ਕੁਝ ਹੋਣਾ ਹੀ ਨਹੀਂ ਆ।
ਆ ਜਾ, ਆ ਜਾ, ਆ ਜਾ ਨਿਸ਼ਾ, ਆ ਜਾ, ਆ ਜਾ।
ਤੇ ਸਾਡਾ ਕਾਸ਼ਵੀ ਵੀ ਅੱਜ ਠੀਕ ਨਹੀਂ ਹੈਗਾ ਸੀਗਾ, ਤੇ ਕਾਸ਼ਵੀ ਕਹਿ ਰਿਹਾ ਮੈਂ ਆਣਾ ਵਾ ਵਿੱਚ, ਤੇ ਅੱਜ ਅਨੁਸ਼ਕਾ ਵੀ ਆਈ ਹੋਈ ਆ ਤੇ ਰਿਧੀ ਭਾਬੀ ਵੀ ਆਏ ਨੇ।
ਰਿਧੀ ਵੀ ਜੀ ਵੀ ਆਏ ਹੋਏ ਆ, ਸਾਰੇ ਜਾਣੇ ਆਏ ਹੋਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ।
ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ।
ਲਾਈਕ ਕਰ ਦਿਓ, ਕਮੈਂਟ ਕਰ ਦਿਓ ਐਂਡ ਸਬਸਕ੍ਰਾਈਬ ਕਰ ਦਿਓ। ਬਾਏ।
ਹਾਂਜੀ, ਇਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹਾਂਗੀ। ਰਿਧੀ ਗਈ ਸੀ ਜਲੰਧਰ, ਤੇ ਉੱਥੇ ਉਹ ਜਲੰਧਰ ਕੁਝ ਜਾਣੇ ਮਿਲੇ ਇਹਨਾਂ ਨੂੰ, ਤੇ ਉਹਨਾਂ ਨੇ ਪੁੱਛਿਆ ਵੀ ਅੰਕਲ ਜੀ ਦਾ ਕੀ ਹਾਲ ਆ ਔਰ ਡੀਕੇ ਵੀਰੇ ਦਾ ਕੀ ਹਾਲ ਹੈ। ਦੋਵੇਂ ਬਿਲਕੁਲ ਠੀਕ ਠਾਕ ਹੈ ਜੀ।
ਚਲੋ
ਹਾਂਜੀ, ਉਹ ਸੀਮਾ ਜੀ ਹੈਗੇ ਹੈ, ਉਹ ਬਹੁਤ ਜ਼ਿਆਦਾ ਪਿਆਰ ਦਿੰਦੇ ਹੈ। ਉਹ ਕਹਿੰਦੇ ਅਸੀਂ ਵੇਟ ਕਰਦੇ ਹਾਂ, ਇੰਨੇ ਵਜੇ ਤੁਹਾਡੇ ਆ ਸਟੋਰੀ ਪੈਣੀ ਆ, ਅਸੀਂ ਵੇਖਣੀ ਹੈ, ਅਸੀਂ ਮੋਬਾਈਲ ਲੈ ਕੇ ਬੈਠੇ ਹੁੰਦੇ ਆ। ਸੀਮਾ ਜੀ ਔਰ ਸਹਿਜ ਉਹਨਾਂ ਦੀ ਨੂੰਹ ਹੈਗੀ ਹੈ, ਦੋਨੋਂ ਜਣੇ ਹੈ ਤੇ ਉਹ ਬਹੁਤ ਪਿਆਰ ਕਰਦੇ ਆ ਉਹਨਾਂ ਵਾਸਤੇ।
ਨਾ ਸਹਿਜ। ਚਲੋ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਇੰਨੀ ਫਿਕਰ ਕਰਦੇ ਜੀ ਸਾਡੀ। Thank you so much.
Bye.